ਹਾਂਜੀ ਤਾਂ ਅੱਜ ਦਾ ਵਲੌਗ ਕਰਦੇ ਆ ਆਪਾਂ ਸ਼ੁਰੂ ਤੁਹਾਨੂੰ ਦੱਸਦੇ ਆ ਅੱਜ ਆਪਾਂ ਕੀ ਕੰਮ ਕਰਨੇ ਆ ਜੇ ਤੁਹਾਨੂੰ ਅਪਡੇਟ ਦਿੰਨੇ ਆ ਠੀਕ ਆ ਬਾਕੀ ਅੱਜ ਆਪਾਂ ਫਲਾਂ ਬੂਟਿਆਂ ਲਾਏ ਆ ਇੱਧਰ ਠੀਕ ਐ ਇੱਧਰ ਵੇਖਣਨੇ ਆ ਇਹ ਵੀ ਪੱਕ ਗਿਆ ਮਸੰਮੀ ਕਿੰਨੂ ਸਾਰੇ ਪੱਕ ਗਏ ਫਲਾਂ ਉਧਰ ਸੰਤਰੇ ਵੀ ਪੱਕਣ ਦੇ ਹਜੇ ਜਿਆਦਾ ਪੱਕੀ ਗਏ ਆ ਪਰ ਥੋੜੇ ਹੋਰ ਹੋ ਜਾਣ ਫੇਰ ਬਈ ਆਊਗਾ ਹਾਂ ਦਾ ਇੱਧਰ ਕੁੱਕੜ ਬੈਠੇ ਆ ਛਾਵੇਂ ਹਏ ਸਿਆਲ ਚੰਗੀ ਚਰਾਣੀ ਆਇਆ ਇਹ ਕਰਕੇ ਛਾਵੇਂ ਬਹਿ ਜਾਂਦੇ ਆ ਦੁਪਹਿਰਾਂ ਜੀਆਂ ਨੂੰ ਰਾਤ ਨੂੰ ਠੰਡ ਹੁੰਦੀ ਆ ਇਹਨਾਂ ਦਾ ਉੱਧਰ ਇਹ ਜਰਾ ਤੇ ਇੱਕ ਆਪਣੀ ਕਾਲੀ ਕੂੜੀ ਵੀ ਅੰਡੇ ਦੇ ਲਾਪੀ ਆ ਹੁਣ ਆਹ ਵਾਲੀ ਠੀਕ ਆ ਬਾਕੀ ਠੀਕ ਆ ਸਾਰਾ ਕੁਝ ਇੱਧਰ ਤੇ ਹੁਣ ਚੱਲਦੇ ਆ ਆਪਣੇ ਉੱਧਰ ਦੂਜੀ ਕੂੜੀ ਕੋં ਆਂਡਿਆਂ ਦੇ ਬੈਠੀ ਆ ਤੇ ਉਹਨੂੰ ਵੀ ਤੁਹਾਨੂੰ ਦਿਖਾਉਨੇ ਆ ਉਹਨੂੰ ਮੈਂ ਠਾਲਿਆ ਮਾਰਿਆ ਹਾਂਜੀ ਤੇ ਇੱਧਰ ਵੇਖੋ ਆ ਆ ਗਈ ਆਪਣੀ ਮੁਰਗੀ ਆਪੇ ਉਥੋਂ ਉੱਠੀ ਹੀ ਮਾੜੀ ਜੀ ਮੈਂ ਚੱਲ ਦਿਖਾ ਦਈਏ ਇਹਨੂੰ ਵੀ ਪਾਣੀ ਪੂਣੀ ਪੀਤਾ ਵੈ ਇਹਨੇ ਹੁਣ ਆ ਗਈ ਇਹਨੇ ਮਿੱਟੀ ਖੇਡਣਾ ਹੁੰਦਾ ਵੈ ਇਹਨੂੰ ਹੋਰ ਨਹੀਂ ਜ਼ਿਆਦਾ ਮਿੱਟੀ ਹੀ ਰਹਿੰਦੀ ਹੈ ਠੀਕ ਹੈ ਚਲੋ ਕੋਈ ਨਹੀਂ ਇਹਨੂੰ ਆਪਾਂ ਇੱਥੇ ਖੇਡ ਲੈਣ ਦਿੰਨੇ ਆ 14 14 ਅੰਡੇ ਆ ਇਹਦੇ ਥੱਲੇ ਇਹ ਉਹ ਤੇ ਖੇਡਣ ਲੱਪੀ ਉਧਰ ਤੇ ਉਧਰ ਆਪਾਂ ਪਿੰਜਰੇ ਚੂਚੇ ਬੰਦ ਕੀਤੇ ਉਹ ਵੀ ਤੁਹਾਨੂੰ ਦਿਖਾ ਦੰਨੇ ਆ ਕਿੱਡੇ ਕੋਏ ਆ ਆਪਣੇ ਇੱਧਰ ਦਿਨੇ ਤੁਹਾਨੂੰ ਉਹਨਾਂ ਦੀ ਵੀ ਇੱਧਰ ਹੁਣ ਆਪਾਂ ਇਹਨਾਂ ਨੂੰ ਪਿੰਜਰੇ ਵਿੱਚ ਬੰਦ ਕਰਕੇ ਰੱਖੀਦਾ ਵਾ ਕਿ ਚਲੋ ਠੰਡ ਠੁੰਡਣ ਲੱਗੇ ਕਈਆਂ ਨੂੰ ਜਦੋਂ ਹੁਣ ਨਿੱਕੇ ਆਣਾ ਤੇ ਫਿਰ ਜਦਾਂ ਇਥੋਂ ਧੁੱਪ ਦਾ ਪਜਾਇਆ ਕਰੂਗੀ ਦਿਨ ਚ ਵੀ ਇਹ ਬੈਠੇ ਰਿਆ ਕਰਨਗੇ ਉੱਥੇ ਥੋੜੀ ਠੰਡ ਹੋ ਜਾਂਦੀ ਆ ਉਹ ਤਾਂ ਮਾਰਦਾ ਯਾਰ ਉਹਨੂੰ ਖਟਾਉਣਾ ਪੈਣਾ ਚਲੋ ਇੱਧਰ ਵੀ ਤੁਹਾਨੂੰ ਦਿਖਾਤਾ ਵਾ ਇਹਨੂੰ ਕੁੱਕੜੀ ਨੂੰ ਉਦਾਂ ਮੈਂ ਵੱਖਰਾ ਛੱਡਦਾ ਹੁੰਦਾ ਵਾਂ ਇਹ ਪਤਾ ਨਹੀਂ ਕਿਹੰਜ ਆ ਗਈ ਅੱਜ ਇੱਧਰ ਚਲੋ ਤੁਹਾਨੂੰ ਦਿਖਾਉਂਦੇ ਆ ਉਦਾਂ ਜਾ ਕੇ ਇੱਕ ਹੋਰ ਚੀਜ਼ ਦਿਖਾਉਂਦੇ ਆ ਹਾਂਜੀ ਤਾਂ ਇੱਧਰ ਆਪਣਾ ਵਰਸਨ ਹੋ ਗਿਆ ਵਾ ਵੱਡਾ ਹੁਣ ਆਪਾਂ ਉਧਰੋਂ ਵੱਡਣਾ ਸ਼ੁਰੂ ਕੀਤਾ ਵਾ ਉਹ ਟੱਕ ਤੋਂ ਫਿਰ ਹੌਲੀ-ਹੌਲੀ ਇੱਧਰ ਆਜਾਂਗੇ ਸਬਜ਼ੀਆਂ ਵੀ ਵੱਡੀਆਂ ਹੋ ਗਈਆਂ ਵਾ ਹੁਣ ਬੜੇ ਦਿਨ ਤੁਹਾਨੂੰ ਦਿਖਾਈਆਂ ਨਹੀਂ ਹੁਣ ਹੋਈਆਂ ਹੰਜ ਠੀਕ ਐ ਸਾਰਾ ਬਰਸਨ ਵਾ ਡਾ ਹੋ ਗਿਆ ਹੁਣ ਦੇਖੋ ਨਾ ਵਧੀਆ ਲੱਗਾ ਹੋਣਾ ਤੁਹਾਨੂੰ ਠੀਕ ਹੈ ਹੁਣ ਆਪਾਂ ਇਹਨੂੰ ਵੱਢ ਕੇ ਪੋਣਾ ਸ਼ੁਰੂ ਕਰਤਾ ਵਾ ਕੱਲ ਪਰਸੋਂ ਦਾ ਇਹਨੂੰ ਵੀ ਹੱਥ ਲਾਇਆ ਵਾ ਉਧਰ ਕਣਕ ਵਾ ਉਹ ਵੀ ਹੋਈ ਹੈ ਹੁਣ ਇਧਰ ਟਾਵਰ ਉਧਰ ਗੁਰਦੁਆਰਾ ਵਾ ਕਿਸ ਦਿਨ ਉਧਰ ਵੀ ਜਾ ਕੇ ਤੁਹਾਨੂੰ ਦਿਖਾਵਾਂਗੇ ਤੇ ਆ ਘਰ ਦੇ ਬੈਕ ਸਾਈਡ ਤੇ ਇੱਕਦਮ ਬਾਜ਼ਾਰ ਵਾ ਉਹ ਵੀ ਤੁਹਾਨੂੰ ਦਿਖਾ ਦਾਂਗੇ। ਬਾਕੀ ਹੁਣ ਚੱਲਦੇ ਘਰ ਤੇ ਦਿਖਾ ਕੇ ਕੰਮ-ਕੁਮ ਚੱਲਣਦੇ ਆ ਤੇ ਫਿਰ ਵਲੋਗ ਦਾ ਐਂਡ ਕਰਦੇ ਆ। ਠੀਕ ਹੈ। ਮੈਂ ਘਰ ਆਇਆ ਤੇ ਇਹਨੂੰ ਮੁਰਗੀ ਨੂੰ ਤੰਗ ਕਰੀ ਜਾਂਦੇ ਆ। ਬਲੇਲਰ ਕੁੱਕੜ ਨਹੀਂ ਆ ਆਪਣਾ ਵੱਡਾ। ਭੱਜਦਾ ਵਾ ਐਵੇਂ। ਛਾਲੀ ਨਾ ਮਾਰਦੇ ਕੰਦ ਤੋ ਹੈਨਾ। ਇਹ ਪੰਗਾ ਹੁੰਦਾ ਵਾ ਇਹ ਤੇਨੂੰ ਮੈਂ ਵਾਰਦਾ ਫਿਰ ਹੁਣ ਉਹਦੀਆਂ ਲੱਤਾਂ ਖੁੱਲ ਗਈਆਂ ਸੀ ਇਸ ਕਰਕੇ ਪੈਂਦਾ ਹੁਣ ਤੇ ਅੱਜ ਦਾ ਵਲੌਗ ਥੋੜਾ ਸੰਭਾਉਂ ਰਿਹਾ ਵਾ ਇਸ ਕਰਕੇ ਐਂਡ ਕਰਦੇ ਆ ਠੀਕ ਹੈ ਬਾਕੀ ਹੁਣ ਰੋਜ਼ ਅਪਡੇਟ ਦੇਦਾ ਕਰਾਂਗੇ ਤੁਹਾਨੂੰ ਚਲੋ ਮਿਲਦੇ ਹਾਂ ਹੁਣ ਤੁਹਾਨੂੰ ਕੱਲ ਨਵੇਂ ਵਲੌਗ 'ਚ ਨਵੀਂ ਵੀਡੀਓ 'ਚ ਨਵੇਂ ਟੌਪਿਕ ਤੇ ਚੰਗਾ